ਰਾਜਨੀਤੀ ਕੀ ਹੈ? ਲੋਕਾਂ ਦੀ ਸੇਵਾ ਜਾਂ ਫਿਰ ਲੋਕਾਂ ਤੇ ਰਾਜ ਕਰਨ ਦਾ ਇੱਕ ਤਰੀਕਾ? ਸਿਆਸੀ ਲੀਡਰ ਚੋਣਾਂ ਦੌਰਾਨ ਲੋਕਾਂ ਦੇ ਸੇਵਕ ਬਣਨ ਦਾ ਢੋਂਗ ਕਰਦੇ ਨੇ, ਪਰ ਲੋਕਾਂ ਨੂੰ ਸਿਰਫ ਗੁੰਮਰਾਹ ਹੀ ਕੀਤਾ ਜਾਂਦਾ ਹੈ। ਉਹਨਾਂ ਦਾ ਅਸਲੀ ਮਕਸਦ ਤਾਂ ਸਿਰਫ ਸੱਤਾ ਹਾਸਿਲ ਕਰਨਾ ਹੁੰਦਾ ਹੈ। ਇਸ ਲਈ ਉਹ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਨੇ। ਪਿਛਲੇ ਦਿਨੀਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸ਼ਰਾਬ ਘੋਟਾਲੇ ਮਾਮਲੇ ਵਿੱਚ ਸੁਪਰੀਮ ਕੋਰਟ ਵੱਲੋਂ ਕੁਝ ਸ਼ਰਤਾਂ ਦੇ ਆਧਾਰ ਤੇ ਜ਼ਮਾਨਤ ਦਿੱਤੀ ਗਈ ਸੀ, ਜਿਨ੍ਹਾਂ ਵਿੱਚ ਇੱਕ ਸ਼ਰਤ ਸੀ ਕਿ ਉਹ ਕਿਸੇ ਵੀ ਸਾਈਨ ਨਹੀਂ ਕਰ ਸਕਣਗੇ। ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਆਪਣੇ ਸੀਐਮ ਅਹੁਦੇ ਤੋਂ ਅਸਤੀਫਾ ਦੇਣ ਦਾ ਉਦੇਸ਼ ਕੀ ਸੀ, ਇਹ ਤਾਂ ਸਿਰਫ ਅਰਵਿੰਦ ਕੇਜਰੀਵਾਲ ਹੀ ਜਾਣਦੇ ਨੇ। ਪਰ ਸੱਚ ਤਾਂ ਇਹ ਹੈ ਕਿ ਉਸ ਸਮੇਂ ਸਥਿਤੀ ਬੜੀ ਗੰਭੀਰ ਸੀ ਤੇ ਕੁਰਸੀ ਤੇ ਕੌਣ ਬੈਠੇਗਾ, ਭਾਵੇਂ ਕੁਝ ਮਹੀਨਿਆਂ ਲਈ ਹੀ ਕਿਉਂ ਨਹੀਂ। ਉਹ ਰਾਜਨੀਤੀ ਦੇ ਭੁਲੇਖੇ ਤੇ ਇਸ ਦੀ ਵਫਾਦਾਰੀਆਂ ਤੋਂ ਵੀ ਚੰਗੀ ਤਰ੍ਹਾਂ ਜਾਣੂ ਨੇ। ਖੈਰ, ਕਾਫੀ ਸੋਚ ਵਿਚਾਰ ਤੋਂ ਬਾਅਦ ਉਹ ਆਖਿਰਕਾਰ ਆਪਣੇ ਭਰੋਸੇਮੰਦ ਆਤਿਸ਼ੀ ਨੂੰ ਡੰਮੀ ਮੁੱਖ ਮੰਤਰੀ ਵਜੋਂ ਚੁਣਨ ਵਿੱਚ ਸਫਲ ਹੋ ਗਏ। ਡੰਮੀ ਕਿਉਂਕਿ ਸਿਰਫ ਕੁਰਸੀ ਤੇ ਹੀ ਬੈਠਦਾ ਹੈ, ਸਿੱਕਾ ਹਮੇਸ਼ਾ ਕੇਜਰੀਵਾਲ ਦਾ ਹੀ ਰਹੇਗਾ। ਜਿਵੇਂ ਜੈ ਲਲਿਤਾ ਪਨੀਰ ਸੈਲਵਮ ਨੂੰ ਮੁੱਖ ਮੰਤਰੀ ਬਣਾਉਣ ਤੋਂ ਬਾਅਦ ਜੇਲ੍ਹ ਵਿੱਚ ਸੀ, ਇਸ ਤਰ੍ਹਾਂ ਹੀ ਕੇਜਰੀਵਾਲ ਨੇ ਅਜਿਹਾ ਵਾਅਦਾ ਕਰਨ ਤੋਂ ਬਾਅਦ ਹੀ ਆਤਿਸ਼ੀ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ ਹੋਵੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਲ੍ਹ ਵਿੱਚ ਹੁੰਦਿਆਂ ਆਪਣੀ ਕੁਰਸੀ ਨਹੀਂ ਛੱਡੀ ਤਾਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੀ ਇਹ ਦਿਖਾਵਾ ਕਿਉਂ ਕੀਤਾ? ਤਾਂ ਇਸ ਦਾ ਜਵਾਬ ਬਿਲਕੁਲ ਹੀ ਆਸਾਨ ਹੈ। ਅਗਲੇ ਸਾਲ ਜਨਵਰੀ-ਫਰਵਰੀ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਹੋਣਗੀਆਂ। ਕੇਜਰੀਵਾਲ ਇਹਨਾਂ 4-5 ਮਹੀਨਿਆਂ ਨੂੰ ਆਪਣੀ ਅਗਨੀ ਪ੍ਰੀਖਿਆ ਦਾ ਸਮਾਂ ਮੰਨ ਰਹੇ ਨੇ ਅਤੇ ਉਹ ਕਹਿ ਰਹੇ ਨੇ ਕਿ ਹੁਣ ਉਹ ਜਨਤਾ ਤੋਂ ਪੁੱਛਣਗੇ ਕਿ ਉਹ ਉਸ ਨੂੰ ਇਮਾਨਦਾਰ ਮੰਨਦੇ ਨੇ ਜਾਂ ਬੇਈਮਾਨ। ਜੇਕਰ ਉਹ ਇਮਾਨਦਾਰ ਮੰਨਦੇ ਹੈ ਤਾਂ ਜਿੱਤ ਕੇ ਈਡੀ, ਸੀਬੀਆਈ ਨੂੰ ਸਾਰਿਆਂ ਨੂੰ ਝੂਠਾ ਸਾਬਿਤ ਕਰਨਾ ਚਾਹੀਦਾ ਹੈ। ਜੇਕਰ ਉਹ ਜਿੱਤ ਜਾਂਦੇ ਨੇ ਤਾਂ 4 ਮਹੀਨਿਆਂ ਲਈ ਕੁਰਸੀ ਛੱਡ ਕੇ ਉਹ ਆਪਣਾ ਮੁਕਾਮ ਹਾਸਿਲ ਕਰ ਲੈਣਗੇ, ਕਿਉਂਕਿ ਜਿੱਤ ਉਹਨਾਂ ਦੇ ਨਾਅਰੇ ਤੇ ਹੀ ਮਿਲੇਗੀ। ਉਹ ਰਾਜਨੀਤੀ ਵਿੱਚ ਇੱਕ ਤਜਰਬੇਕਾਰ ਖਿਡਾਰੀ ਹਨ। ਹਾਲਾਂਕਿ ਚੋਣ ਜਿੱਤ ਕਿਸੇ ਦੀ ਇਮਾਨਦਾਰੀ ਦੀ ਗਾਰੰਟੀ ਨਹੀਂ ਹੁੰਦੀ। ਇਸ ਤੋਂ ਪਹਿਲਾਂ ਵੀ ਜੇਲ੍ਹ ਜਾਣ ਜਾਂ ਭ੍ਰਸ਼ਟਾਚਾਰ ਦੇ ਦੋਸ਼ਾਂ ਵਿੱਚ ਘਿਰੇ ਹੋਣ ਦੇ ਬਾਵਜੂਦ ਜੈ ਲਲਿਤਾ, ਕਰੁਣਾਨਿਧੀ ਅਤੇ ਅਜਿਹੇ ਕਈ ਨੇਤਾਵਾਂ ਨੇ ਵੱਡੀ ਜਿੱਤ ਹਾਸਿਲ ਕੀਤੀ ਹੈ। ਫਿਰ ਵੀ ਕੇਜਰੀਵਾਲ ਦੀ ਅਸਤੀਫੇ ਦੀ ਰਣਨੀਤੀ ਕਮਾਲ ਦੀ ਹੈ, ਕਿਉਂਕਿ 4 ਮਹੀਨੇ ਜਾਂ 4 ਦਿਨ ਲਈ ਭਾਰਤ ਵਿੱਚ ਕੁਰਸੀ ਛੱਡਣੀ ਰੋਟੀ ਛੱਡਣ ਨਾਲੋਂ ਵੀ ਔਖੀ ਹੁੰਦੀ ਹੈ। ਦਿੱਲੀ ਵਿਧਾਨ ਸਭਾ ਚੋਣਾਂ ਅਤੇ ਮੌਜੂਦਾ ਹਰਿਆਣਾ ਚੋਣਾਂ ਵਿੱਚ ਕੇਜਰੀਵਾਲ ਇਸ ਕੁਰਬਾਨੀ ਦਾ ਖੂਬ ਪ੍ਰਦਰਸ਼ਨ ਕਰਨਗੇ। ਇਹੀ ਕਾਰਨ ਹੋ ਸਕਦਾ ਹੈ ਕਿ ਕੇਜਰੀਵਾਲ ਨੇ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਇਹ ਫੈਸਲਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਆਤਿਸ਼ੀ ਦੇ ਸੀਐਮ ਬਣਨ ਦੀ ਖਬਰ ਸਾਹਮਣੇ ਆਉਂਦੀ ਹੈ, ਉਦੋਂ ਤੋਂ ਹੀ ਉਸਦੇ ਪਰਿਵਾਰ ਨੂੰ ਲੈ ਕੇ ਹੰਗਾਮਾ ਸ਼ੁਰੂ ਹੋ ਗਿਆ ਸੀ। ਆਤਿਸ਼ੀ ਦੇ ਮਾਤਾ-ਪਿਤਾ ਤੇ ਦੇਸ਼ ਵਿਰੋਧੀ ਤਾਕਤਾਂ ਦਾ ਸਮਰਥਨ ਕਰਨ ਦਾ ਦੋਸ਼ ਵੀ ਲਗਾਇਆ ਗਿਆ। ਦਰਅਸਲ ਆਮ ਆਦਮੀ ਪਾਰਟੀ ਦੀ ਹੀ ਰਾਜ ਸਭਾ ਸਾਂਸਦ ਸਵਾਤੀ ਮਾਲੀਵਾਲ ਨੇ ਆਤਿਸ਼ੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਜਿਨ੍ਹਾਂ ਦੇ ਪਰਿਵਾਰ ਨੇ ਅੱਤਵਾਦੀ ਅਫਜ਼ਲ ਗੁਰੂ ਨੂੰ ਫਾਂਸੀ ਤੋਂ ਬਚਾਉਣ ਲਈ ਲੰਬੀ ਲੜਾਈ ਲੜੀ ਸੀ, ਉਹਨਾਂ ਦੇ ਮਾਤਾ-ਪਿਤਾ ਨੇ ਆਤੰਕੀ ਅਫਜ਼ਲ ਗੁਰੂ ਨੂੰ ਬਚਾਉਣ ਲਈ ਰਾਸ਼ਟਰਪਤੀ ਨੂੰ ਰਹਿਮ ਦੀ ਪਟੀਸ਼ਨ ਵੀ ਪਾਈ ਸੀ। ਉਹਨਾਂ ਦੇ ਹਿਸਾਬ ਨਾਲ ਅਫਜ਼ਲ ਗੁਰੂ ਬੇਕਸੂਰ ਸੀ, ਜਿਸ ਨੂੰ ਰਾਜਨੀਤੀ ਦੇ ਸਾਜ਼ਿਸ਼ ਦੇ ਤੌਰ ਤੇ ਫਸਾਇਆ ਗਿਆ ਸੀ।
ਜਿਸ ਦੇ ਪਰਿਵਾਰ ਤੇ ਦੇਸ਼ ਵਿਰੋਧੀ ਹੋਣ ਦੇ ਆਰੋਪ ਲੱਗੇ ਹੋਣ, ਕੀ ਉਸ ਨੂੰ ਸੀਐਮ ਦੀ ਸੀਟ ਸੌਂਪਣਾ ਗਲਤ ਨਹੀਂ? ਜਿਸ ਦਾ ਕਿਤੇ ਨਾ ਕਿਤੇ ਵਿਰੋਧ ਸਹੀ ਵੀ ਬਣਦਾ ਹੈ, ਕਿਉਂਕਿ ਜੇਕਰ ਕਿਸੇ ਅਜਿਹੇ ਵਿਅਕਤੀ ਨੂੰ ਪਾਵਰ ਦਿੱਤੀ ਜਾਂਦੀ ਹੈ ਤਾਂ ਉਹ ਦੇਸ਼ ਵਿਰੋਧੀ ਤਾਕਤਾਂ ਹੋਰ ਵੀ ਮਜ਼ਬੂਤ ਹੋ ਜਾਂਦੀਆਂ ਨੇ। ਕੇਜਰੀਵਾਲ ਦੀ ਕਥਿਤ ਕੁਰਬਾਨੀ ਨੂੰ ਭਾਜਪਾ ਵੱਲੋਂ ਇੱਕ ਡਰਾਮਾ ਦੱਸਿਆ ਜਾ ਰਿਹਾ ਹੈ। ਕੇਜਰੀਵਾਲ ਦਾ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਕੋਈ ਚੋਣ ਸਟੰਟ ਹੈ ਜਾਂ ਫਿਰ ਕੁਝ ਹੋਰ, ਇਹ ਤਾਂ ਖੁਦ ਕੇਜਰੀਵਾਲ ਜਾਣਦੇ ਨੇ। ਸੀਐਮ ਦੀ ਕੁਰਸੀ ਭਾਵੇਂ ਕਿਸੇ ਕੋਲ ਵੀ ਹੋਵੇ, ਪਰ ਆਪ ਦੇ ਸੁਪਰੀਮੋ ਤਾਂ ਅਰਵਿੰਦ ਕੇਜਰੀਵਾਲ ਹੀ ਹਨ ਅਤੇ ਉਹ ਚਲਾਉਣਗੇ ਵੀ ਤਾਂ ਆਪਣੀ ਖੁਦ ਦੀ।